Hello ਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਆਪਾਂ ਹੁਣ ਲੱਗਿਆ ਬੈੱਡ ਸ਼ੀਟਾਂ ਜਿਹੜੀਆਂ ਮੰਗਵਾਈਆਂ ਸੀ ਇਹਨਾਂ ਨੂੰ ਓਪਨ ਕਰਨ, ਖੋਲ ਕੇ ਦੇਖਦੇ ਇਹਨਾਂ ਨੂੰ ਕੀ ਫੈਬਰਿਕ ਆ, ਕਿਸ ਤਰ੍ਹਾਂ ਦਾ, ਤੇ ਵਿਛਾ ਕੇ ਵੀ ਦੇਖਦੇ ਹਾਂ ਕਿਸ ਤਰ੍ਹਾਂ ਲੱਗਦੀਆਂ ਨੇ, ਕਿਉਂਕਿ ਸਾਈਜ਼ ਦੀ ਵੀ ਕਾਫੀ ਪ੍ਰੋਬਲਮ ਆ ਜਾਂਦੀ ਹੈ ਹਨਾ, ਉਹ ਵੀ ਚੈੱਕ ਕਰਾਂਗੇ। ਵੈਸੇ ਤਾਂ ਮੈਂ ਕਿੰਗ ਸਾਈਜ਼ ਮੰਗਵਾਈਆਂ ਨੇਗੀਆਂ, ਤੇ ਬਾਕੀ ਫਿਰ ਵੀ ਚਲੋ ਵਿਛਾ ਕੇ ਤਾਂ ਦੇਖਣੇ ਬਣਦੇ ਨੇ ਜਦੋਂ ਹਨਾ ਪੈਸੇ ਲਗਾਏ ਨੇ। ਕੀ ਪ੍ਰਾਈਸ ਆ ਉਹ ਵੀ ਦੱਸੂਗੀ, ਕੀ ਸਾਈਜ਼ ਆ ਉਹ ਵੀ ਦੱਸੂਗੀ, ਕਿਹੜਾ ਫੈਬਰਿਕ ਆ ਉਹ ਵੀ ਦੱਸੂਗੀ, ਵਧੀਆ ਘਟੀਆ ਸਾਰਾ ਆਪਾਂ ਅੱਜ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਤੇ ਕਰਦੇ ਹਾਂ ਜੀ ਬਲੌਗ ਨੂੰ ਸਟਾਰਟ। ਅਗਰ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਕਰਕੇ ਜਾਇਆ ਕਰੋ, ਨਿਊ ਆਉਣੇ ਮੇਰੇ ਚੈਨਲ ਦੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਹੋਰ ਕੀ ਰਹਿ ਗਿਆ ਜੀ? ਹੋਰ ਰਹਿ ਗਿਆ ਸ਼ੇਅਰ ਕਰਨਾ, ਸ਼ੇਅਰ ਵੀ ਕਰ ਦਿਆ ਕਰੋ। ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਖੋਲ ਕੇ ਦੇਖਦੇ ਹਾਂ। ਤੇ ਬਹੁਤ ਬੇਸਬਰੀ ਨਾਲ ਮੈਂ ਵੇਟ ਕਰ ਰਹੀ ਸੀ ਇਹਨਾਂ ਦਾ। ਦੇਖਦੇ ਹਾਂ ਹੁਣ ਨਵੀਂ ਨਵੀਂ ਬੈੱਡ ਸ਼ੀਟਾਂ ਵਿਛਾਇਆ ਕਰਾਂਗੇ, ਪਰ ਇੱਕ ਉਧਰਲੇ ਬੈੱਡ ਲਈ ਮੰਗਵਾਈ, ਇੱਕ ਇੱਧਰ ਲਈ। ਵਧੀਆ ਲੱਗੀਆਂ ਤਾਂ ਹੋਰ ਵੀ ਆਰਡਰ ਕਰਾਂਗੇ ਹਨਾ, ਦੇਖ ਲਾਂਗੇ, ਫਿਰ ਹੋਰ ਵੀ ਮੰਗਵਾ ਲਾਂਗੇ। ਕਿਉਂ ਆਪਾਂ ਬਾਜ਼ਾਰ ਦੇ ਵਿੱਚ ਧੁੱਪ ਦੇ ਵਿੱਚ ਬਾਹਰ ਨਿਕਲਣਾ ਹਨਾ, ਜੇ ਉਹੀ ਪ੍ਰਾਈਸ ਉਹੀ ਕੁਆਲਿਟੀ ਆਪਾਂ ਨੂੰ ਮਿਲ ਜਵੇ ਹਨਾ। ਵੈਸੇ ਆਨਲਾਈਨ ਚੀਜ਼ ਇੱਕ ਗੱਲ ਤਾਂ ਹੈਗੀ ਵੀ ਵਧੀਆ ਮਿਲਦੀ ਹੈਗੀ, ਰਿਸਰਚ ਕਰਾਂਗੇ ਕਾਫੀ ਕਾਫੀ ਡਿਜ਼ਾਈਨ ਮਿਲਦੇ ਨੇ, ਦੁਕਾਨ ਤੇ ਉਹ ਅੱਕ ਜਾਂਦੇ ਨੇ ਭਾਈ, ਉਹਨੇ ਨਹੀਂ ਚੀਜ਼ਾਂ ਦਿਖਾਉਂਦੇ ਹੈਗੇ ਹਨਾ, ਇਹ ਵੀ ਹੋ ਜਾਂਦਾ ਜੀ। ਇੱਥੇ ਆਪਾਂ ਜੋ ਮਰਜ਼ੀ ਦੇਖੋ, ਜਿੰਨਾ ਮਰਜ਼ੀ ਟਾਈਮ ਦੇਖੋ, ਘੰਟਾ, ਅੱਧਾ ਘੰਟਾ, ਦੋ ਘੰਟੇ, ਜਿੰਨਾ ਆਪਣੇ ਕੋਲ ਟਾਈਮ ਆ, ਜਿੰਨਾ ਮਰਜ਼ੀ ਆਪਾਂ ਰਿਸਰਚ ਕਰਕੇ ਚੀਜ਼ ਨੂੰ ਦੇਖ ਕੇ ਲੈ ਸਕਦੇ। ਇਹ ਗੱਲ ਤਾਂ ਮੰਨਣੀ ਪਊਗੀ ਜੀ। ਚਲੋ ਜੀ, ਆਪਾਂ ਵਾਲੀਆਂ ਗੱਲਾਂ ਨਹੀਂ ਕਰਦੇ, ਇਹਨੂੰ ਆਪਾਂ ਕਰਦੇ ਹਾਂ ਓਪਨ, ਦਿਖਾਉਣਾ ਤੁਹਾਨੂੰ ਵੀ ਕਿਸ ਤਰ੍ਹਾਂ ਦੀਆਂ ਨੇ ਇਹ ਹਨਾ। ਲਓ ਜੀ, ਫਟਾਫਟ ਕਰੀਏ ਓਪਨ। ਮੈਂ ਇੱਥੇ ਕੈਂਚੀ ਲੈ ਕੇ ਆਈ ਸੀ ਛੋਟੀ ਜੀ, ਕਿੱਧਰ ਗਈ ਕਿੱਧਰ ਗਈ ਕਿੱਧਰ ਗਈ ਕਿੱਧਰ ਗਈ? ਆ ਸੀ, ਮਿਲ ਗਈ ਮਿਲ ਗਈ। ਲਓ ਜੀ, ਫਸਟ ਆਪਾਂ ਪਹਿਲਾਂ ਜਿਹੜਾ ਮੈਨੂੰ ਇਹੀ ਮਿਲੀ ਸੀ, ਇਹੀ ਆਪਾਂ ਓਪਨ ਕਰਾਂਗੇ ਪਹਿਲਾਂ। ਜਿਹੜਾ ਪਹਿਲਾਂ ਰਿਸੀਵ ਹੋਈ ਸੀ ਉਹ ਪਹਿਲਾਂ ਹੀ ਓਪਨ ਕਰਦੇ, ਤੇ ਕੀ ਕੀ ਮਿਲਿਆ ਇਹਦੇ ਨਾਲ ਆਪਾਂ ਉਹ ਵੀ ਦੇਖਦੇ ਹਾਂ। ਬਹੁਤ ਐਕਸਾਈਟਡ ਆ ਮੈਂ, ਕਿਉਂਕਿ ਹੁੰਦਾ ਹੀ ਹੈ ਜੀ ਸ਼ਾਪਿੰਗ ਕਿਹਨੂੰ ਨਹੀਂ ਵਧੀਆ ਲੱਗਦੀ ਹੈ ਨਾ, ਸ਼ਾਪਿੰਗ ਸਭ ਨੂੰ ਹੀ ਵਧੀਆ ਲੱਗਦੀ ਹੈ, ਚਾਹੇ ਉਹ ਲੇਡੀਜ਼ ਆ ਜੈਂਟਸ ਆ, ਸ਼ਾਪਿੰਗ ਕਰਨਾ ਸਭ ਨੂੰ ਪਸੰਦ ਆ। ਪਰ ਕਈ ਚੀਪੜ ਵੀ ਹੁੰਦੇ ਨੇ ਜੀ, ਕਈਆਂ ਨੂੰ ਨਹੀਂ ਵੀ ਪਸੰਦ। ਪਸੰਦ ਤਾਂ ਵੈਸੇ ਸਭ ਨੂੰ ਹੁੰਦੀ ਆ, ਪਰ ਪੈਸਿਆਂ ਦਾ ਹੋ ਜਾਂਦਾ, ਕੰਜੂਸੀ ਵਰਤਦੇ ਨੇ ਹਨਾ ਕਈ, ਪੈਸਿਆਂ ਦਾ ਹੋ ਜਾਂਦਾ। ਵਾਓ, ਛੋਟੇ ਛੋਟੇ ਪਿੱਲੋ, ਨਾਈਸ। ਇਸ ਤਰ੍ਹਾਂ ਦੀ ਇਹਦੀ ਪੈਕਿੰਗ ਆ ਜੀ, ਇਸ ਤਰ੍ਹਾਂ ਜਿਪ ਲੌਕ ਦੇ ਵਿੱਚ ਆ ਗਿਆ, ਪੈਕਿੰਗ ਘੈਂਟ ਆ। ਵਾਓ, ਹਾਈ ਪਿੱਲੋ ਛੋਟੇ ਛੋਟੇ, ਪਰ ਬਾਹਲਾ ਸਾਈਜ਼ ਛੋਟਾ ਹੈਗਾ ਪਿੱਲੋ ਦਾ ਤਾਂ, ਮੈਨੂੰ ਐ ਸੀ ਵੀ ਕਵਰ ਨੇ ਪਿੱਲੋ। ਵਾਓ, ਬਹੁਤ ਸਮਾਲ ਸਾਈਜ਼ ਆ ਪਿੱਲੋਆਂ ਦਾ ਤਾਂ, ਕਿੱਥੇ ਰੱਖਾਂਗੇ ਨਾ, ਖੇਡ ਜੀ ਆ ਗਈ ਹੈ ਨਾ। ਵਾਓ, ਲਓ ਜੀ, ਆਹ ਦੋ ਮਿਲੇ ਨੇ ਇਹਦੇ ਨਾਲ ਪਿੱਲੋ ਕਵਰ, ਸਿਰਹਾਣੇ ਇਹਨਾਂ 'ਚ ਫੋਮ ਵਗੈਰਾ ਪਾਈ ਹੋਈ ਹੈ ਨਾ। ਤੇ ਆਹ ਹੈਗੀ ਬੈੱਡ ਸ਼ੀਟ, ਆਹ ਦੇਖੋ। ਬਾਕੀ ਤਾਂ ਵਿਛਾ ਕੇ ਦੇਖਦੇ ਆਪਾਂ, ਪਹਿਲਾਂ ਓਪਨ ਕਰ ਲਈ, ਠੀਕ ਹੈ ਜੀ, ਜਲਦੀ ਜਲਦੀ। ਇਹਦੇ ਨਾਲ ਵੀ ਦੇਖਦੇ ਕਿਤੇ ਛੋਟੇ ਪਿੱਲੋ ਹੀ ਨਾ ਦਿੱਤੇ ਪਏ ਹੋਣ। ਇਹ ਤਾਂ ਬਹੁਤ ਛੋਟੇ ਨੇ, ਲੱਗ ਤਾਂ ਹੀ ਰਿਹਾ, ਪਰ ਕਵਰ ਹੀ ਦੇ ਦਿਆ ਕਰਨ ਹਨਾ। ਇੰਨਾ ਤਾਂ ਬਹੁਤ ਛੋਟੇ ਨੇ, ਕਿਸੇ ਕੰਮ ਵੀ ਨਹੀਂ ਆਉਣੇ। ਚਲੋ ਆਹ ਵਾਲਾ ਵੀ ਠੀਕ ਆ। ਹਾਂ, ਸਹੀ ਗੱਲ ਹੈ, ਇਹਦੇ ਵਿੱਚ ਵੀ ਪਿੱਲੋ ਹੀ ਨੇ। ਇਹਦੇ 'ਚ ਸਾਈਜ਼ ਠੀਕ ਆ, ਉਹ 'ਚ ਬਹੁਤ ਛੋਟਾ ਸਾਈਜ਼ ਆਇਆ। ਕੀ ਹੈ, ਖੇਡ ਜੀ ਆ ਗਈ। ਚਲੋ, ਟੂ ਟੂ ਪਿੱਲੋ, ਜਿਪ ਲੱਗੀ ਹੈ ਵੈਸੇ ਇਹਦੇ ਪਿੱਛੇ ਵੀ, ਪਰ ਮੈਂ ਅੱਜ ਧਿਆਨ ਹੀ ਨਹੀਂ ਦਿੱਤਾ, ਸੇਮ ਹੀ ਆਈਆਂ ਨੇਗੀਆਂ। ਇਹਦੇ ਪਿੱਛੇ ਵੀ ਜਿੱਪ ਲੱਗੀ ਹੋਈ ਹੈ। ਚਲੋ ਵਿਛਾ ਕੇ ਦੇਖਦੇ ਹਾਂ। ਕਲਰ ਤਾਂ ਵੈਸੇ ਠੀਕ ਆਇਆ, ਜਿਹੜਾ ਮੈਂ ਮੰਗਵਾਇਆ ਸੀ ਸੇਮ ਹੀ ਆਇਆ। ਲਓ ਜੀ, ਵਿਛਾ ਕੇ ਦੇਖ। ਸਾਲਾਂ ਦੀਆਂ ਵੱਜਦੀਆਂ ਸੀ, ਦੇਖਦੇ ਹਾਂ ਸਾਈਜ਼ ਵਗੈਰਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਇੱਥੇ ਨੈਕਸਟ ਮਾਰਨਿੰਗ ਹੋ ਚੁੱਕੀ ਹੈ, ਜਾਣੀ ਕਿ ਦਿਨ ਐਤਵਾਰ ਦਾ, ਤਰੀਕ ਹੈਗੀ ਛੱਬੀ ਮਈ, ਛੱਬੀ ਮਈ ਹਾਂਜੀ।
ਬਹਿਰਾ ਤੇ ਲਿਆ।
ਤੇ ਇੱਥੇ ਸਵੇਰ ਦੇ ਟਾਈਮ ਕੱਪੜੇ ਵੀ ਧੋ ਰਹੇ ਸੀ, ਜਮੀਲਾ ਵੀ ਆ ਗਈ ਸੀ। ਤੇ ਆਹ ਦੇਖੋ ਆਪਣੀ ਅੱਜ ਗੱਡੀ ਤੇ ਲੱਗ ਗਏ ਨੇ ਫੁੱਲ। ਅੱਜ ਫੇਰ ਸੱਜ ਗਈ ਦੁਲਹਨ ਲਿਆਉਣ ਵਾਸਤੇ ਆਪਣੀ ਐਂਡੈਵਰ ਗੱਡੀ। ਅੱਜ ਇੱਥੇ ਨਾ ਮੇਦੇਵਾਸ ਨਹੀਂ ਭੈਣੀ ਮਤਲਬ ਕਿ ਬਰਾਤ ਆਉਣੀ ਸੀਗੀ ਫਤਿਹਗੜ੍ਹ ਤੋਂ, ਨਾਲ ਹੀ ਹੈ ਜੀ ਬਿਲਕੁਲ। ਮੈਨੂੰ ਤਾਂ ਇੰਝ ਹੁੰਦਾ ਵੀ ਬਿਲਕੁਲ ਹੀ ਐਂ ਲਾ ਲਓ ਵੀ ਤਿੰਨ ਚਾਰ ਕਿਲੋਮੀਟਰ ਹੀ ਹੈ। ਮੈਂ ਕਿਹਾ ਮੇਰੇ ਪੇਕੇ ਵੀ ਇੰਨੇ ਨੇੜੇ ਹੁੰਦੇ, ਮੈਂ ਤਾਂ ਇਕੱਲੀ ਓ ਆ ਜਾਂਦੀ ਵਗ ਜਾਂਦੀ ਹੈ ਨਾ। ਇੰਨਾ ਚਾਅ ਚੜ੍ਹ ਰਿਹਾ ਸੀ ਵੀ ਇੰਨੇ ਨੇੜੇ ਭੈਣੀ ਅਤੇ ਫਤਿਹਗੜ੍ਹ ਸਾਡੇ ਬਿਲਕੁਲ ਹੀ ਨੇੜੇ ਹੀ ਆ। ਪਹਿਲਾਂ ਭੈਣ ਫਤਿਹਗੜ੍ਹ ਤੋਂ ਗੰਡੂਆ ਆਉਂਦਾ, ਫਿਰ ਭੈਣੀ। ਮੈਂ ਕਿਹਾ ਮੈਨੂੰ ਤਾਂ ਮੌਜਾਂ ਹੀ ਲੱਗ ਜਾਣੀਆਂ ਸੀ, ਮੈਂ ਤਾਂ ਦੋ ਦੋ ਗੇੜੇ ਮਾਰ ਆਇਆ ਕਰਦੀ ਆਪਦੇ ਪੇਕੇ 'ਚ, ਇੰਨੇ ਨੇੜੇ ਹੁੰਦੀ ਹੈ ਨਾ। ਮਤਲਬ ਮੈਂ ਇੰਨੇ ਨੇੜੇ ਨੇੜੇ ਮੇਰੇ ਪੇਕੇ, ਮਤਲਬ ਪੇਕੇ ਸਹੁਰੇ ਨੇੜੇ ਨੇੜੇ ਹੁੰਦੇ ਆ ਨਾ।
ਜਿਹੜਾ ਬੰਦਾ ਟੈਨਸ਼ਨ ਲੈਂਦਾ ਉਹੀ ਹਾਰਦਾ।
ਦੇ ਲਾ ਉਹੀ ਜੀ ਉਹੀ ਜੀ ਪਈ ਆ, ਪਰ ਟੈਨਸ਼ਨ ਨਹੀਂ ਨਾ ਲੈਂਦੀ। ਜਿਹੜਾ ਟੈਨਸ਼ਨ ਲਊ ਉਹੀ ਹਾਰੂਗਾ। ਬੰਦਾ ਕਿਸੇ ਦਾ ਕੁਛ ਹੋ ਜਾਏ, ਆਪ ਨੂੰ ਐਂ ਹੋ ਜਾਂਦਾ, ਬੁਰਾ ਹਾਲ ਹੋ ਜਾਂਦਾ ਸਰੀਰ ਦਾ। ਮੈਂ ਤਾਂ ਪੌਦੇ ਵੀ ਸੁੱਟੀ ਜਾਂਦੀ ਆ।
ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਕੱਪੜੇ ਸੁੱਕਣੇ ਪਾਉਣ। ਸਾਰੇ ਕੱਪੜੇ ਮੈਂ ਧੋ ਲਏ ਸੀਗੇ, ਥੋੜ੍ਹੇ ਸੀਗੇ ਵੈਸੇ, ਹੱਥਾਂ ਨਾਲ ਧੋ ਦਿੰਦੀ ਹੁੰਦੀ ਹੁਣ ਇੱਥੇ ਹੀ ਫਰਸ਼ ਦੀ ਬਾਹਰ, ਕਿਉਂਕਿ ਉੱਧਰ ਤਾਂ ਨਾ ਸਵੇਰ ਟਾਈਮ ਹੀ ਛੇ ਵਜੇ ਧੁੱਪ ਆ ਜਾਂਦੀ ਸਾਡੇ, ਬਹੁਤ ਜ਼ਿਆਦਾ ਧੁੱਪ ਆਉਂਦੀ ਉੱਧਰ। ਵਾਸ਼ਿੰਗ ਏਰੀਏ ਦੇ ਵਿੱਚ ਨਾ ਚੜ੍ਹਦੀ ਧੁੱਪ ਆਉਂਦੀ ਹੈਗੀ। ਅਤੇ ਲਓ ਜੀ, ਕੱਪੜਿਆਂ ਦਾ ਵੀ ਕੰਮ ਹੋ ਜੂ ਸ਼ਾਇਦ। ਇੱਥੇ ਬਸ ਮੇਰਾ ਵਿਹੜਾ ਵਿਹੜਾ ਰਹਿੰਦਾ ਸਾਫ਼ ਕਰਨਾ ਅਤੇ ਉਸ ਤੋਂ ਬਾਅਦ ਫਿਰ ਮੈਂ ਫਰੀ ਹਾਂ। ਬਰਤਨ ਵਗੈਰਾ ਵੀ ਅੱਜ ਕੱਲ੍ਹ ਮੈਂ ਬਾਹਰ ਹੀ ਸਾਫ਼ ਕਰ ਰਹੀ ਹੈਗੀ, ਜਾਣੀ ਕਿ ਭਾਂਡੇ ਨੇ ਜਿਹੜੇ ਉਹ ਬਾਹਰ ਹੀ ਮਾਂਜ ਰਹੀ ਹੈਗੀ, ਵੀ ਅੰਦਰ ਨਹੀਂ ਹੁਣ ਕਿਚਨ ਦੇ ਵਿੱਚ ਤਾਂ ਰਸੋਈ ਦੇ ਵਿੱਚ ਖੜਿਆ ਨਹੀਂ ਜਾਂਦਾ ਹੈਗਾ। ਅਤੇ ਲਓ ਜੀ, ਇੱਥੇ ਕੱਪੜੇ ਆਪਾਂ ਧੋ ਕੇ ਪਾਤੇ ਸੁੱਕਣੇ ਅਤੇ ਇੱਥੇ ਨਾਲ ਹੀ ਦੇਖੋ ਬਰਤਨ ਵੀ ਜਿਹੜੇ ਸੀਗੇ ਉਹ ਵੀ ਆਪਾਂ ਇੱਥੇ ਹੀ ਸਾਫ਼ ਕਰਕੇ ਰੱਖਦੇ ਹੈ ਨਾ। ਅਤੇ ਉਸ ਤੋਂ ਬਾਅਦ ਇੱਥੇ ਲੱਗੀ ਸੀ ਮੈਂ ਨਿੰਬੂ ਪਾਣੀ ਪੀਣਾ, ਜਮੀਲਾ ਲਈ ਬਣਾਇਆ ਸੀ, ਕਿਉਂਕਿ ਗਰਮੀ ਬਹੁਤ ਆ। ਫਿਰ ਉਹ ਕਦੇ ਮੈਨੂੰ ਕਹਿ ਦਿੰਦੀ, ਮੈਨੂੰ ਇਹ ਹੁੰਦਾ ਵੀ ਕੁਛ ਨਾ ਕੁਛ ਤਾਂ ਉਹ ਖਾ ਪੀ ਕੇ ਜਾਵੇ ਹੈ ਨਾ, ਜਾਂ ਚਾਹ ਪੀ ਕੇ ਜਾਵੇ, ਜਾਂ ਫਿਰ ਮੈਨੂੰ ਇਹ ਸੀ, ਉਹ ਕਹਿੰਦੀ ਆਂਟੀ ਵੀ ਗਰਮੀ ਆ, ਚਾਹ ਤਾਂ ਮੈਂ ਪੀਣੀ ਨਹੀਂ ਹੈਗੀ, ਵੀ ਤੁਸੀਂ ਬਣਾਇਆ ਨਾ ਕਰੋ। ਮੈਂ ਡੇਲੀ ਉਹਦੇ ਲਈ ਚਾਹ ਬਣਾ ਦਿੰਦੀ ਸੀ, ਪਰ ਅੱਜ ਫਿਰ ਮੈਨੂੰ ਇਹ ਲੱਗਿਆ ਵੀ ਨਹੀਂ, ਕੁਛ ਤਾਂ ਹੈ ਨਾ ਖਾ ਪੀ ਕੇ ਜਾਵੇ। ਫਿਰ ਮੈਂ ਉਹਦੇ ਲਈ ਵੀ ਲਈ ਨਾ ਨਿੰਬੂ ਪਾਣੀ ਬਣਾ ਤਾ ਸੀਗਾ। ਅਤੇ ਬਾਕੀ ਕੰਮ ਆਪਣੇ ਹੋ ਗਏ ਖਤਮ ਸਾਰੇ, ਹੁਣ ਬੈਠ ਗਏ ਆਪਾਂ, ਥੋੜ੍ਹੀ ਦੇਰ ਕਰਦੇ ਹਾਂ ਰੈਸਟ, ਉਸ ਤੋਂ ਬਾਅਦ ਫਿਰ ਖਾਣਾ ਬਣਾਉਣਾ।
ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਨੈਕਸਟ ਡੇ ਦਾ ਤੇ ਆਪਾਂ ਇੱਥੇ ਹੁਣ ਬਣਾਉਣ ਲੱਗੇ ਹਾਂ ਖਾਣਾ। ਦੁਪਹਿਰ ਦੇ ਦੋ ਵੱਜ ਚੁੱਕੇ ਨੇਗੇ ਤੇ ਖਾਣਾ ਬਣਾ ਕੇ ਫਿਰ ਆਪਾਂ ਤੁਹਾਨੂੰ ਜਿਹੜੇ ਬੈੱਡ ਸ਼ੀਟਾਂ ਨੇ ਉਹ ਵਿਛਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀਆਂ ਨੇ, ਹਨਾ। ਧੁੱਪ ਬਹੁਤ ਜ਼ਿਆਦਾ ਗਈ। ਚਲੋ ਜੀ, ਅੱਜ ਮੈਂ ਦੇਖੋ ਔਰੇਂਜ ਕਲਰ ਦਾ ਦੁਪੱਟਾ, ਬਲੈਕ ਔਰੇਂਜ ਦਾ ਪਾਇਆ ਸੂਟ ਤੇ ਹਜੇ ਆਹ ਵਿੰਡੋ ਦਾ ਵੀ ਲਾਉਣਾ, ਇੱਥੇ ਵੀ ਦੇਖਦੇ ਹਾਂ ਕੁਛ ਕਰਕੇ ਲਾਉਣੇ। ਪਹਿਲਾਂ ਆਪਾਂ ਖਾਣਾ ਖਾ ਲਈਏ ਬਣਾ ਕੇ। ਗਰਮੀ ਵਾਲੀ ਪੈ ਰਹੀ ਹੈ।
ਲਓ ਜੀ, ਰੋਟੀ ਬਣਾ ਕੇ ਮੈਂ ਅੰਦਰ ਹੀ ਲੈ ਆਈ ਸੀ। ਅੱਜ ਅਸੀਂ ਚਟਣੀ ਨਾਲ ਖਾ ਰਹੇ ਹਾਂ ਦੁਪਹਿਰ ਦੀ ਜਿਹੜੀ ਰੋਟੀ ਹੈਗੀ। ਇੱਕ ਭੈਣ ਦਾ ਕਮੈਂਟ ਆਉਂਦਾ ਹੁੰਦਾ, ਉਹ ਕਹਿੰਦੇ ਪੰਜਾਬੀ ਬੋਲਿਆ ਕਰੋ ਵੀ ਰੋਟੀ ਕਿਹਾ ਕਰੋ। ਹਾਂਜੀ ਦੀਦੀ, ਰੋਟੀ ਉਹ ਬੋਲਿਆ ਕਰਾਂਗੇ।
ਲਓ ਜੀ, ਹੁਣ ਆਪਾਂ ਤੁਹਾਨੂੰ ਬੈੱਡ ਸ਼ੀਟਾਂ ਨੇ ਜਿਹੜੀਆਂ ਇਹ ਵਿਛਾ ਕੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੀਆਂ ਨੇਗੀਆਂ ਤੇ ਕਿੰਨਾ ਕੁ ਸਾਈਜ਼ ਆ, ਹਨਾ, ਉਹ ਆਪਾਂ ਦੇਖਦੇ ਹਾਂ, ਕਿਉਂਕਿ ਕੱਲ੍ਹ ਦੀਆਂ ਮੈਂ ਵੀ ਨਹੀਂ ਦੇਖੀਆਂ। ਬਸ ਇਹ ਦੇਖ ਲਈਏ ਵੀ ਠੀਕ ਨੇ, ਪਰ ਵਿਛਾ ਕੇ ਨਹੀਂ ਦੇਖੀਆਂ ਸੀ। ਚਲੋ ਜੀ, ਹੁਣ ਆਪਾਂ ਵਿਛਾ ਕੇ ਦਿਖਾਉਂਦੇ ਆ ਤੁਹਾਨੂੰ। ਆਹ ਵਾਲੀਆਂ ਨੇ ਜਿਹੜੀਆਂ ਆਹ ਪਈਆਂ ਨੇ।
ਲਓ ਜੀ, ਦੇਖਦੇ ਆਪਾਂ ਬੈੱਡ ਸ਼ੀਟਾਂ ਵਿਛਾ ਕੇ ਵੀ ਕਿਵੇਂ ਦੀਆਂ ਨੇ। ਵੈਸੇ ਤਾਂ ਬਹੁਤ ਸੋਹਣੀਆਂ ਲੱਗਦੀਆਂ ਨੇ। ਜਿਹੜੇ ਪਿੱਲੋ ਦਾ ਸਾਈਜ਼, ਮਤਲਬ ਕਿ ਜਿਹੜੇ ਕੁਸ਼ਨ ਨੇਗੇ, ਉਹ ਬਹੁਤ ਛੋਟੇ ਆਏ ਨੇ। ਚਲੋ ਕੋਈ ਗੱਲ ਨਹੀਂ ਜੀ, ਵੀ ਇੰਨੇ ਦਾ ਆਉਂਦਾ ਵੀ ਕੀ ਆ, ਹਨਾ। ਇਹਨਾਂ ਦਾ ਪ੍ਰਾਈਸ ਇੱਕ ਦਾ ਹੈਗਾ ਪਤਾ ਨਹੀਂ ਪੰਜ ਸੌ ਪੈਂਹਠ ਰੁਪਏ ਜੀ, ਇੱਕ ਦਾ ਹੈਗਾ ਚਾਰ ਸਾਢੇ ਚਾਰ ਸੌ ਰੁਪਇਆ, ਕੁਛ ਇੱਦਾਂ ਦਾ, ਹਨਾ। ਤੇ ਲਓ ਜੀ, ਇੱਕ ਆਪਾਂ ਬੈੱਡ ਸ਼ੀਟ ਆ ਜਿਹੜੀ ਦੇਖੋ ਵਿਛਾਤੀ, ਜਿਹੜੀ ਪਹਿਲੀ ਆ ਅੱਗੇ ਬਹੁਤ ਸੋਹਣੀ ਲੱਗਦੀ, ਕਲਰ ਵੀ ਵੈਸਾ ਹੀ ਆਇਆ, ਹਨਾ। ਤੇ ਫੈਬਰਿਕ ਆ ਜਿਹੜਾ ਇਹਦਾ ਉਹ ਵੀ ਵਧੀਆ ਜੀ, ਕੱਪੜਾ ਵੀ ਜਾਣੀ ਕਿ ਕਾਟਨ ਦੇ ਵਿੱਚ ਹੈਗਾ, ਕੋਈ ਉਹ ਨਹੀਂ ਹੈਗਾ ਜੀ, ਬਹੁਤ ਵਧੀਆ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਨੂੰ ਦੱਸ ਦਿਓ, ਫਿਰ ਮੈਂ ਤੁਹਾਨੂੰ ਲਿੰਕ ਇਹਨਾਂ ਦਾ ਦੇ ਦੂੰਗੀ, ਹੈ ਨਾ। ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈਆਂ ਨੇਗੀਆਂ। ਉਸ ਤੋਂ ਬਾਅਦ ਜਿਹੜੀ ਦੂਸਰੀ ਸੀਗੀ, ਆਪਾਂ ਦੂਸਰੀ ਵੀ ਵਿਛਾਉਣੀ ਸ਼ੁਰੂ ਕਰਤੀ। ਇਹਦਾ ਕਲਰ ਵੀ ਸੇਮ ਹੀ ਆਇਆ, ਮੈਂ ਇਹੀ ਕਲਰ ਦੀ ਮੰਗਵਾਈ ਸੀ, ਸੇਮ ਕਲਰ ਹੀ ਆਇਆ ਹੈਗਾ ਤੇ ਇਹ ਵੀ ਬਹੁਤ ਵਧੀਆ ਹੈਗੀ। ਤੇ ਬਾਕੀ ਕਾਟਨ ਹੀ ਹੈ, ਜੇ ਤੁਸੀਂ ਲੈਣੀ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਲਿੰਕ ਤੁਹਾਨੂੰ ਦੇ ਦੂੰਗੀ ਇਹਦਾ। ਤੇ ਆਹ ਦੇਖੋ, ਇਸ ਤਰ੍ਹਾਂ ਆਪਾਂ ਇਹ ਵੀ ਵਿਛਾਤੀ ਜੀ, ਬਹੁਤ ਹੀ ਵਧੀਆ ਹੈਗੀ, ਕਲਰ ਵੀ, ਕੱਪੜਾ ਵੀ, ਕੋਈ ਚੀਜ਼ ਦਾ ਮਤਲਬ ਕਹਿ ਹੀ ਨਹੀਂ ਸਕਦੇ ਵੀ ਨੁਕਸ, ਬਹੁਤ ਵਧੀਆ ਆਈਆਂ ਦੋਨੋਂ ਹੀ, ਹਨਾ, ਬੈੱਡ ਸ਼ੀਟਾਂ ਨੇ ਜਿਹੜੀਆਂ।
ਹੈ। ਹਾਂ ਹਾਂ, ਆਹੀ ਆਹੀ ਕਾਗਜ਼ ਪਾਇਆ ਹੋਇਆ। ਕਿੰਨੀ ਕਰੜੀ ਧੁੱਪਾ ਹੁਣ ਵੀ ਦੇਖ ਲਾ, ਸਾਢੇ ਪੰਜ ਹੋਣ ਵਾਲੇ ਹੋਏ ਪਏ ਨੇ।
ਲਓ ਜੀ, ਉਸ ਤੋਂ ਬਾਅਦ ਆ ਗਏ ਸੀਗੇ ਆਪਾਂ ਉੱਪਰ ਛੱਤ ਤੇ, ਜਾਣੀ ਕਿ ਕੋਠੇ ਤੇ। ਹੌਲੀ ਹੌਲੀ ਆਦਤ ਪੈ ਜੂ ਜੀ, ਹਨਾ, ਬੋਲਣ ਦੀ। ਚਲੋ, ਤੇ ਇੱਥੇ ਆਪਾਂ ਆਏ ਸੀਗੇ ਉੱਪਰ ਕੋਠੇ ਤੇ। ਇੱਥੇ ਨਾ ਕਾਫੀ ਕੂੜਾ, ਜਿਵੇਂ ਕਿ ਆਪਣੇ ਨਾ ਪਿਛਲੇ ਟਾ- ਸਾਲ ਨਾ ਜਿਵੇਂ ਹਨੇਰੀ ਆਈ ਸੀ ਜਿਹੜੀ, ਆਹ ਸਾਡੇ ਗੁਆਂਢੀਆਂ ਦੇ ਨਾਲ ਨਾ ਚਾਦਰਾਂ ਪਾਈਆਂ ਹੋਈਆਂ ਸੀਗੀਆਂ ਕੋਠੇ ਤੇ ਆ ਉੱਪਰ, ਉਹ ਉੱਡ ਕੇ ਡਿੱਗ ਗਈਆਂ ਸੀ, ਉਹ ਟੁੱਟ ਗਈਆਂ ਸੀ। ਇਹਨਾਂ ਨੇ ਮਿ- ਉਹ ਸਮਰਾਇਆ ਸੀਗਾ, ਮਤਲਬ ਕਿ ਜੰਗਲਾ ਜੁੰਗਲਾ ਜਿਹਾ ਕੱਢਿਆ ਸੀ ਉਦੋਂ ਦਾ ਹੀ, ਇੱਟਾਂ ਵੱਟੇ ਜਿਵੇਂ ਇੱਥੇ ਇਕੱਠਾ ਕਰਿਆ ਪਿਆ ਸੀ। ਬਹੁਤ ਜ਼ਿਆਦਾ ਫਿਰ ਵਜਨ ਹੋਇਆ ਪਿਆ ਸੀ, ਆਪਣਾ ਕੋਠਾ ਵੀ ਉਹ ਆ, ਹਨਾ, ਦੇਖੋ ਕੱਚਾ ਹੀ ਹੈਗਾ। ਮੈਂ ਕਿਹਾ ਵੀ ਫਿਰ ਜ਼ਿਆਦਾ ਵਜਨ ਹੋ ਗਿਆ, ਵੀ ਚੱਲ ਚੁਕਾਈ ਦਿੰਦੇ ਹਾਂ। ਫਿਰ ਇਹ ਭੈਣ ਨੇ ਵਿਚਾਰੀ ਨੇ ਚੱਕ ਕੇ ਡੇਗੇ ਨੇ, ਚਾਰ ਪੰਜ ਬੱਠਲ ਸੀਗੇ, ਕਿਉਂਕਿ ਮੈਂ ਕਦੇ ਗਈ ਨਹੀਂ ਜੀ ਤੇ ਡੇਗਣ ਡੁੱਗਣ ਬਾਹਰ ਕੂੜਾ ਜਾਂ ਕਲੇਰ ਸਾਹਿਬ ਹੀ ਡੇਗ ਆਉਂਦੇ ਹੁੰਦੇ ਨੇ ਫਿਰ ਜਾ ਬਸ, ਹਨਾ। ਇਹ ਭੈਣ ਡੇਗ ਕੇ ਨਹੀਂ ਹੁੰਦੀ ਹੁਣ ਤਾਂ, ਹੁਣ ਤਾਂ ਕਈ ਮਹੀਨਿਆਂ ਤੋਂ ਇਹ ਭੈਣੇ ਡੇਗਦੀ ਹੈ ਜੀ, ਹਨਾ, ਸਾਲ ਹੀ ਹੋ ਗਿਆ ਹੋਊਗਾ ਭੈਣੇ ਡੇਗ ਆਉਂਦੀ। ਆਪਾਂ ਇਸੇ ਨੂੰ ਇਹਦੀ ਵਿਚਾਰੀ ਦੀ ਮਿਹਨਤ ਜਿਹੜੀ ਦੇ ਦਿੰਦੇ ਹਾਂ।
ਬੋਚ ਕੇ ਉਤਰੀ।
ਮੁੰਡਾ ਫੇਰ ਗਿਆ ਵਿਚਾਰਾ ਹੈ।
ਹੁਣ ਕੀ ਕਰੀਏ, ਧੁੱਪ ਨੇ ਤਾਂ
ਲੈ ਭਾਈ, ਮਾਰ ਕੇ ਜਾਓ ਕਰ ਦੇ, ਮਾਰ ਕੇ ਕਰੇ ਮੈਂ ਹੋਰ ਕਾ ਹੋਰ ਹੋ ਜਾਂਦੇ ਮਰਾ ਜਾ ਹਦੇ ਹੁਣ ਇੱਧਰ ਸੱਟ ਲਓ ਦੋ ਚਾਰ ਸੌ ਤਿੰਨ।
ਤੰਗ ਕਰ ਲਿਆ।
ਮੈਂ ਵਿਛਾਉਣੇ ਚਾਦਰਾਂ ਡੇ ਗਿਆ, ਕੋਈ ਨਾ। ਧੁੱਪ ਦੇਖ ਲੈ। ਲਓ ਜੀ, ਸਾਢੇ ਸੱਤ ਦਾ ਟਾਈਮ ਹੋ ਗਿਆ, ਹੁਣ ਆਪਾਂ ਬਣਾਉਣੇ ਆ ਸਬਜ਼ੀ। ਲੇਟ ਹੋ ਗਈ ਕਾਫੀ ਟਾਈਮ ਤੋਂ, ਸਬਜ਼ੀ ਚੀਰ ਕੇ ਰੱਖਤੀ ਸੀਗੀ ਮੈਂ, ਪਰ ਹੁਣ ਜਾ ਕੇ ਟਾਈਮ ਮਿਲਿਆ। ਲਾਈਟ ਆਪਾਂ ਲਾ ਦਈਏ, ਜੋਤ ਬੱਤੀ ਜਗਾਉਣੀ ਆ। ਵੀਡੀਓ ਦਾ ਕੰਮ ਹੁਣ ਖਤਮ ਹੋਇਆਗਾ, ਸਾਢੇ ਸੱਤ ਵਜੇ ਪਬਲਿਸ਼ ਕਰਕੇ ਫਿਰ ਮੈਂ ਲੱਗੀ ਆਂਗੀ ਹੁਣ ਬਾਹਰ ਦਾ ਕੰਮ। ਦੇਖੋ ਗੱਡੀ ਆਪਣੀ ਆ ਗਈ, ਬੈਕ ਕੈਮਰਾ ਨਾਲ ਦਿਖਾਉਂਦੀ ਤੁਹਾਨੂੰ। ਲਓ ਜੀ, ਹੁਣ ਪਹਿਲਾਂ ਮਸਾਲਾ ਬਣਾ ਲਈਏ। ਸਬਜ਼ੀ ਸੁਬਜ਼ੀ ਮੇਰੀ ਕੱਟੀ ਪਈ ਹੈ, ਪੇਠਾ ਬਣਾਵਾਂਗੇ ਅੱਜ। ਹੋ ਗਈ ਅੱਜ ਲੇਟ ਥੋੜਾ ਜਿਹਾ, ਕੁਛ ਤਾਂ ਮੈਂ ਕੂੜਾ ਚਕਾਉਣ ਲੱਗ ਗਈ ਹੱਥ ਨੇ, ਤਾਂ ਵੀ ਲੇਟ ਹੋ ਗਈ। ਲਓ ਜੀ, ਹੁਣ ਹੋ ਗਈ ਫਲੈਸ਼ ਔਨ ਤੇ ਆਪਾਂ ਇਹਦੇ ਵਿੱਚ ਪਾਉਣੇ ਹੁਣ ਮੇਥੀ ਦਾਣਾ, ਕਿਉਂਕਿ ਇਹਦੇ ਨਾਲ ਨਾ ਜਿਹੜਾ ਪੇਠੇ ਦਾ ਟੇਸਟ ਆ ਵਧੀਆ ਆਉਂਦਾ। ਮੇਥੀ ਦਾਣਾ ਚਟਕ ਚੁੱਕੇ, ਆਪਾਂ ਇਹਦੇ ਵਿੱਚ ਪਾਤਾ ਹੁਣ ਮਸਾਲਾ। ਮਸਾਲਾ ਆਪਾਂ ਰੱਖ ਲਿਆ ਤੇ ਅੱਗੇ ਸਲੈਬ ਸਾਫ਼ ਕਰਦੇ ਹਾਂ ਤੇ ਨਾਲ ਜੋ ਵੀ ਸਮਾਨ ਆ ਜਿਹੜਾ ਨਾਲ ਦੀ ਨਾਲ ਆਪਾਂ ਰੱਖ ਦਿੰਨੇ ਆ।
ਲਓ ਜੀ, ਤੁਹਾਨੂੰ ਇੱਕ ਝਲਕ ਪਲਾਂਟ ਦੀ ਵੀ ਦਿਖਾਈਏ। ਦੇਖੋ ਇੱਥੇ ਵਧੀਆ ਸਰਵਾਈਵ ਹੋ ਰਹੇ ਨੇ ਇਹ। ਟਰਟਲ ਵਾਈਨ ਦੇਖੋ ਕਿੰਨੀ ਗ੍ਰੀਨ ਗ੍ਰੀਨ ਹਨਾ ਹੋ ਗਈ। ਤੇ ਬਾਕੀ ਚਲੋ ਇੱਥੇ ਆਪਾਂ ਹੁਣ ਜਿਹੜਾ ਮਸਾਲਾ ਵੀ ਆਪਣਾ ਤਿਆਰ ਹੋ ਗਿਆ, ਇਹਦੇ ਵਿੱਚ ਆਪਾਂ ਹੁਣ ਕਰ ਦਿੰਦੇ ਹਾਂ ਪੇਠਾ ਮਿਕਸ। ਉਸ ਤੋਂ ਬਾਅਦ ਦੇਣਾਗਾ ਪੌਦਿਆਂ ਨੂੰ ਪਾਣੀ।
ਦੋ ਤਿੰਨ ਟਾਈਮ ਪਾਣੀ ਦਿੰਦੇ ਹਾਂ ਜੀ ਅਸੀਂ ਪੌਦਿਆਂ ਨੂੰ, ਮਤਲਬ ਕਿ ਸਵੇਰ ਟਾਈਮ ਵੀ ਜਲਦੀ ਜਲਦੀ ਉੱਠ ਕੇ ਉਹਨਾਂ ਨੂੰ ਮਤਲਬ ਕਿ ਛਿੜਕਾਅ ਕਰ ਦਿੰਦੇ ਹਾਂ, ਜਿਵੇਂ ਕਿ ਆਪਾਂ ਉਹਨਾਂ ਨੂੰ ਹੈ ਨਾ ਮਤਲਬ ਕਿ ਉੱਪਰ ਸ਼ਾਵਰ ਕਰ ਦਿੰਦੇ ਹੈਗੇ। ਰਾਤ ਨੂੰ ਤਾਂ ਅਸੀਂ ਪੂਰਾ ਫੁੱਲ ਪਾਣੀ ਦਿੰਦੇ ਹੁੰਦੇ ਹਾਂ, ਜਿਵੇਂ ਸ਼ਾਮ ਨੂੰ ਹੈ ਨਾ ਸਾਢੇ ਕੁ ਸੱਤ ਅੱਠ ਵਜੇ ਤੱਕ ਪੂਰਾ ਪਾਣੀ ਦੇ ਦਿੰਦੇ ਹਾਂ। ਕਲੇਰ ਸਾਹਿਬ ਉਦੋਂ ਉਸ ਟਾਈਮ ਮੋਟਰ ਚਲਾਉਂਦੇ ਨੇ, ਨਹਾਉਂਦੇ ਨੇ ਨਾਲੇ ਤਾਂ ਨਾਲੇ ਉਹ ਪੂਰੇ ਪਲਾਂਟਸ।
ਲਓ ਜੀ, ਸਬਜ਼ੀ ਆਪਾਂ ਮਿਕਸ ਕਰਤੀ, ਇਹਨੂੰ ਹੁਣ ਆਪਾਂ ਢੱਕ ਦਿੰਦੇ ਹਾਂ ਤੇ ਹੁਣ ਆਪਾਂ ਲਾਉਣੇ ਆ ਪੌਦਿਆਂ ਨੂੰ ਪਾਣੀ। ਹੁਣ ਆਪਾਂ ਪੌਦਿਆਂ ਨੂੰ ਲਾਉਣੇ ਆ ਪਾਣੀ।
ਲਓ ਜੀ, ਅੱਜ ਕਲੇਰ ਸਾਹਿਬ ਆਏ ਨਹੀਂ ਸੀਗੇ ਇਸ ਟਾਈਮ, ਪਰ ਜਦੋਂ ਮੈਂ ਪਾਣੀ ਦੇਣ ਲੱਗ ਗਈ ਸੀ ਪੌਦੇ ਨੂੰ, ਉਦੋਂ ਉਹ ਆ ਗਏ ਸੀਗੇ। ਫਿਰ ਮੈਂ ਕਿਹਾ ਚਲੋ ਕੋਈ ਨਾ, ਅੱਜ ਪਾਣੀ ਮੈਂ ਦੇ ਦਿੰਦੀ ਹਾਂ ਪੌਦਿਆਂ ਨੂੰ। ਵੈਸੇ ਤਾਂ ਜ਼ਿਆਦਾਤਰ ਮੈਂ ਹੀ ਦਿੰਦੀ ਹਾਂ, ਵੀ ਹੁਣ ਕਈ ਦਿਨਾਂ ਤੋਂ ਉਹ ਕਲੇਰ ਸਾਹਿਬ ਆਪ ਹੀ ਦਿੰਦੇ ਹੁੰਦੇ ਸੀਗੇ ਇਹਨਾਂ ਨੂੰ ਪੌਦਿਆਂ ਨੂੰ ਪਾਣੀ। ਚਲੋ ਜੀ, ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰ ਦਿਆਂਗੇ। ਮਿਲਦੇ ਆਂਗੇ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ, ਤਦ ਤੱਕ ਦੇ ਲਈ।